ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ ਹਰ ਵਾਰ ਦੀ ਤਰ੍ਹਾਂ। ਸੋ ਡੱਲ ਪਿੰਡ ਖਾਲੜੇ ਪਿੰਡ ਦੇ ਬਿਲਕੁਲ ਨਜ਼ਦੀਕ ਰਹਿ ਜਾਂਦਾ, ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ। ਵਾਂ ਤਾਰਾ ਸਿੰਘ, ਦਲੀਰੀ, ਮਾੜੀ ਮੇਘਾ, ਕਲਸੀਆਂ ਇਹ ਪਿੰਡ ਨੇੜੇ ਨੇੜੇ ਆ। ਭਿੱਖੀਵਿੰਡ ਤੋਂ ਤਕਰੀਬਨ ਕੋਈ ਦਸ ਕੁ ਕਿਲੋਮੀਟਰ ਦੀ ਸਾਰੀ ਦੂਰੀ ਆ। ਸੋ ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਇੱਥੇ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ ਤੁਸੀਂ। ਮਾਲ ਆਪਾਂ ਤੁਹਾਨੂੰ ਰੂਟੀਨ ਦੇ ਵਿੱਚ ਹੀ ਦਿਖਾਈਦਾ, ਵਪਾਰ ਲੈਣ ਦਾ ਕੰਮ ਆ। ਜਿਹੜੇ ਭਰਾ ਨਵੇਂ ਜੁੜੇ ਆ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਨਿੱਤ ਡੇਲੀ ਤੇ ਆਉਂਦੇ ਜਾਂਦੇ ਰਹਿੰਦੇ ਆ। ਅੱਜ ਤਰੀਕ ਅਠਾਈ ਸਤੰਬਰ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਪੰਜ ਵਜੇ ਦਾ ਸਮਾਂ ਹੈ। ਸੋ ਜਿਹੜੇ ਪਸ਼ੂ ਆਪਾਂ ਦੋਸਤੋ ਚਵਾਈ ਤੇ ਦਿਖਾਵਾਂਗੇ, ਬੇਸ਼ੱਕ ਤੁਹਾਡਾ ਹੱਕ ਬਣਦਾ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਗੱਭਣ ਪਸ਼ੂ ਦਿਖਾਈਦਾ ਤੇ ਬਿਲਕੁਲ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਬਾਕੀ ਪਿੱਛੇ ਭਾਰ ਦੀ ਆਪਾਂ ਗਰੰਟੀ ਤਸੱਲੀ ਆ ਵਿੱਚੇ ਮਾਲਕ ਤੋਂ ਪੁੱਛ ਲਈਦੀ ਆ। ਸੋ ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ? ਬੜੇ ਵਧੀਆ ਗੁਰਲਾਲ।
ਹਾਂਜੀ
ਲੈ ਵੀ ਗੁਰਲਾਲ, ਮਾਲ ਤਾਂ ਵੀਰੇ ਚਲੋ ਮਾਲਕ ਦੀ ਕਿਰਪਾ ਇਸੇ ਤਰ੍ਹਾਂ ਕੋਈ ਨਿੱਤ ਦੇ ਰੋਜ਼ ਕੋਈ ਦੋ ਡੰਗਰ ਚਾਰ ਆ ਗਏ।
ਸੰਧੂ ਸਾਹਿਬ, ਇਸ ਤਰ੍ਹਾਂ ਹੀ ਕਰਮਾਂ ਵਾਲੀਆਂ ਤੁਰੀਆਂ ਆਉਂਦੀਆਂ, ਇਹ ਤੁਰੀਆਂ ਜਾਂਦੀਆਂ। ਇਹ ਵੀਡੀਓ ਆਪਾਂ ਵਿੱਚੋਂ ਦੋ ਇੱਕ ਵਾਰੀ ਤੁਹਾਨੂੰ ਫੋਨ ਵੀ ਕੀਤਾ, ਅੱਜ ਦਸ ਬਾਰਾਂ ਦਿਨ ਹੋ ਗਏ ਪਾਈ ਨੂੰ ਆਪਾਂ ਨੂੰ।
ਹਾਂ
ਪਸ਼ੂ ਇਸ ਤਰ੍ਹਾਂ ਹੀ ਰੂਟੀਨ ਚ ਆਏ ਤੇ ਰੂਟੀਨ 'ਚ ਹੀ ਤੁਰੇ ਗਏ।
ਹਾਂ
ਪਰਸੋਂ ਪਾਉਣੀ ਸੀ, ਦੋ ਮੱਝਾਂ ਆਈਆਂ ਨੀਲੀ ਦੀਆਂ, ਇੱਕ ਮੋਹਰਾ ਦੀ ਸੀ, ਉਹ ਹਰਿਆਣੇ ਦਾ ਜੋੜਾ ਹੀ ਵੀਰ ਲੈ ਗਿਆ।
ਹਾਂ,
ਨੀਲੀ ਦੀਆਂ ਦੋਵੇਂ ਮਹੀਂ ਚੰਗੀਆਂ ਸੀ, ਇੱਕ ਲੋਕਲ ਵੇਖੀ।
ਠੀਕ ਆ ਠੀਕ ਆ
ਇਸ ਤਰ੍ਹਾਂ ਗਿਣਤੀ 'ਚ ਡੰਗਰ ਤੁਹਾਨੂੰ ਪਤਾ ਆਉਂਦੇ ਆ, ਵਿਕਦੇ ਜਾਂਦੇ ਆ।
ਠੀਕ ਆ ਵੀਰੇ।
ਹਾਂ
ਅੱਛਾ ਗੁਰਲਾਲ, ਜਿਹੜੀਆਂ ਅੱਜ ਚਾਰ ਮੱਝਾਂ ਆਪਾਂ ਦਿਖਾ ਰਹੇ ਹਾਂ, ਸੂਈਆਂ ਕਿੰਨੀਆਂ, ਕੋਈ ਗੱਭਣ ਹੈਗੀ ਆ?
ਸੰਧੂ ਸਾਹਿਬ, ਇਹਨਾਂ ਦੇ ਵਿੱਚੋਂ ਤਿੰਨ ਮੱਝਾਂ ਝੋਟੀਆਂ ਗੱਭਣ ਜੀ, ਇੱਕ ਜਿਹੜੀ ਲਾਸਟ ਤੇ ਵਿਖਾਵਾਂਗੇ ਉਹ ਸੂਈ ਸਵਾਈ ਜੀ।
ਆ ਠੀਕ ਆ ਬਈ, ਤਿੰਨੇ ਗੱਭਣ ਨੇ ਆਪਣੇ ਕੋਲ।
ਹਾਂਜੀ ਹਾਂ, ਮੁੱਲ ਪਾਵਾਂਗੇ ਸੰਧੂ ਸਾਹਿਬ ਅੱਜ ਨਾਰਮਲ ਹੀ, ਹਾਂ ਨਾ ਜਿੱਥੇ ਜੱਸ ਨੂੰ ਮਾਲ ਦੇਣਾ ਹੈ।
ਹਾਂ,
ਤੁਹਾਨੂੰ ਪਤਾ ਇੰਨਾ ਚਿਰ ਹੋ ਗਿਆ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ, ਗਲਤ ਰੇਟ ਨਾ ਕਦੀ ਪਾਇਆ ਹੈ ਤੇ ਨਾ ਪਾਉਣਾ ਹੈ।
ਓਕੇ,
ਜਿੱਥੇ ਮੁੱਲ ਕਰਨਾ ਉੱਥੇ ਡੰਗਰ ਦੇਣਾ ਹੈ। ਇਹ ਨਹੀਂ ਵੀ ਵਪਾਰੀ ਵਾਸਤੇ ਦਸ ਹਜ਼ਾਰ ਘੱਟ ਆ ਤੇ ਘਰ ਵਾਲੇ ਵਾਸਤੇ ਵੱਧ ਆ, ਆਪਣਾ ਰੇਟ ਫਿਕਸ ਹੀ ਹੋਊਗਾ।
ਬਸ ਬਸ, ਹਾਂ
ਜੋ ਵੀ ਪਾਵਾਂਗੇ, ਜਿੰਨੇ ਦੀ ਕਿਸੇ ਨੂੰ ਚੰਗੀ ਲੱਗੂਗੀ ਓਨੇ ਦੀ ਮੱਝ ਦਾਂਗੇ, ਦਾਂਗੇ।
ਠੀਕ ਆ। ਸ਼ੁਰੂਆਤ ਕਰਦੇ ਆ ਗੁਰਲਾਲ ਇਸੇ ਝੋਟੀ ਤੋਂ।
ਹਾਂ ਨਾ
ਕਿੰਨਵਾਂ ਸੂਆ ਵੀਰ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਜੇ, ਪਾਕਿਸਤਾਨੀ ਨੀਲੀ ਰਾਵੀ ਰਵੇ ਜੇ ਆ ਜਾਂਦੀ ਜੀ ਤੇਰੇ ਕੋਲ।
ਠੀਕ ਆ ਜੀ, ਠੀਕ ਆ ਵੀਰੇ।
ਸਿਰ ਚਿੱਟਾ ਜੇ, ਅੱਖਾਂ ਦੋਵੇਂ ਬਿੱਲੀਆਂ ਜੀ,
ਲਓ ਜੀ, ਅੱਖਾਂ ਬਿੱਲੀਆਂ ਆ ਗਈਆਂ, ਜਿੱਦਾਂ ਇੱਕ ਪਾਕਿਸਤਾਨੀ ਬਲੱਡ ਟੱਚ ਤੁਸੀਂ ਵੇਖੋਗੇ, ਪਾਕਿਸਤਾਨੀ ਬਲੱਡ ਲਾਈਨ ਵਾਲੀਆਂ ਝੋਟੀਆਂ, ਅੱਖਾਂ ਬਿੱਲੀਆਂ, ਮੱਥੇ ਬੱਲ ਤੇ ਮਗਰਲੇ ਪੈਰਾਂ ਦੇ ਜਵਾਬ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ।
ਉਹੋ ਹੀ ਸਿੰਗੀ ਆ ਗਈ ਜਿਹਨੂੰ।
ਠੀਕ ਆ। ਸੋ ਹਾਈਟ ਕੱਦ ਬਹੁਤ ਸੋਹਣਾ ਝੋਟੀ ਦਾ। ਦੂਜਾ ਸੂਆ।
ਦੂਜਾ ਸੂਆ ਸੰਧੂ ਸਾਹਿਬ ਸੂਣੀ ਆ, ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ, ਪੰਜ ਛੇ ਤਰੀਕ ਨੂੰ ਜੀ।
ਲਓ ਜੀ, ਪੰਜ ਛੇ ਅਕਤੂਬਰ ਨੂੰ ਦਿਨ ਦਿਨ ਜਾ ਕੇ ਤੇ ਪੂਰੇ ਹੁੰਦੇ ਆ। ਸੋ ਅੱਜ ਅਠਾਈ ਤਰੀਕ ਆ ਤੇ ਤਕਰੀਬਨ ਕੋਈ ਅੱਠ ਸੱਤ ਤੱਕ ਦਿਨ ਮੇਰਾ ਵੀਰ ਆਈਡੀਆ ਲਾ ਕੇ ਤੁਸੀਂ ਸੌਦਾ ਕਰਿਆ ਜੇ।
ਪਿੱਠ ਪੁੜਾ ਸੰਧੂ ਸਾਹਿਬ ਵੇਖੋ ਇਹਦਾ।
ਬਾਕੀ ਪਿੱਠਾ ਪੁੱਠਾ ਵੇਖੋ ਮੇਰਾ ਭਰਾ, ਬਹੁਤ ਸੋਹਣਾ ਪਿੱਠ ਪੁੜਾ ਹੈ। ਚਗਾਠਾ ਵੈਸੇ ਵੇਖਦਾ ਸਾਰੀ ਵੈਸੇ ਭਰਾਵਾਂ ਨੂੰ ਪਤਾ ਲੱਗ ਜਾਣਾ ਵੀ ਸ਼ੈ ਕੀ ਆ। ਬਹੁਤ ਪਲੀ ਪਲੀਤੀ।
ਸੰਧੂ ਸਾਹਿਬ, ਕੱਦ ਵਜਨ ਵੀ ਪੂਰਾ ਹੈ, ਥਣ ਲੇਵਾ ਪੱਧਰ ਤੇ ਸਿੰਗ ਵੀ ਝੋਟੀ ਨੂੰ ਬਹੁਤ ਟੌਪ ਦਾ ਲੱਗਾ।
ਹਾਂ, ਲਓ ਜੀ, ਕਰੋ ਚੈੱਕ, ਠੀਕ ਆ ਜੀ।
ਸੰਧੂ ਸਾਹਿਬ ਚਵਾਈ ਕਰਮ ਵਾਲੀ ਨੇ ਆ ਤਿੱਪਨ ਚ ਰੂੰ ਵਰਗੀ ਪੋਲੀ ਆਈ ਜੇ। ਪਹਿਲੇ ਸੂਏ ਉਹਨਾਂ ਦੱਸਿਆ ਵੀ ਦਸ ਗਿਆਰਾਂ ਕਿਲੋ ਦੁੱਧ ਇਹਨੇ ਦਿੱਤਾ ਤੇ ਹੁਣ ਦੂਜੇ ਸੂਏ ਸੂਣੀ ਹੈ।
ਠੀਕ ਆ ਜੀ। ਸੋ ਪਲੂਣ ਦੋਸਤੋ ਕੋਈ ਦਸ ਗਿਆਰਾਂ ਕਿਲੋ ਤੇ ਚੱਲੀ ਆ, ਬਾਕੀ ਝੋਟੀ ਵੱਡੀ ਆ, ਕੋਈ ਮਧਰੀ ਚਾਹੇ ਛੋਟੀ ਡੌਲੀ ਦੀ ਨਹੀਂ ਗੀ, ਠੀਕ ਆ।
ਸੰਧੂ ਸਾਹਿਬ ਏਡੇ ਕੱਦ ਦੀ ਝੋਟੀ ਚਲੋ ਹੋਰ ਕਿਸੇ ਕੋਲ ਹੁੰਦੀ ਤੇ ਚੌਦਾਂ ਹੀ ਚੱਲਣਾ ਸੀ, ਪਰ ਆਪਾਂ ਨੂੰ ਜਿੰਨਾ ਕਿਸੇ ਦੱਸਿਆ ਆਪਾਂ ਉਨਾ ਹੀ ਦੱਸਣਾ, ਕਿਉਂ ਵੀਡੀਓ ਅਗਲੇ ਵੇਖਣੀ ਹੈ।
ਆ ਆ ਠੀਕ ਆ। ਆ
ਆ ਪੁਲ ਬੰਨੀ ਜਾਈਏ ਝੂਠਾਂ ਦੇ, ਉਹ ਕੋਈ ਕੰਮ ਨਹੀਂ ਆਪਣੇ ਕੋਲ ਹੈਗਾ।
ਨਾ ਬਿਲਕੁਲ। ਲਓ ਵੀ ਥਣ ਬਹੁਤ ਵਧੀਆ ਦੋਸਤੋ, ਜਿਵੇਂ ਪਹਿਲਣ ਦੂਜਣ ਝੋਟੀਆਂ ਦਾ ਆਪਾਂ ਥਣ ਵੇਖਦੇ ਆ, ਮੁੱਠੀ ਵਾਲਾ ਥਣ ਆ, ਨਾ ਵੱਧ ਤੇ ਨਾ ਘੱਟ, ਠੀਕ ਆ ਜੀ।
ਹਾਂਜੀ, ਜਿੱਡਾ ਸੰਧੂ ਸਾਹਿਬ ਪਿੱਠ ਪੁੜਾ ਬਾਰਾਂ ਤੇਰਾਂ ਕਿਲੋ ਦੁੱਧ ਚਵਾ ਦਊਗੀ,
ਆ ਚਵਾਜੂਗੀ ਬਿਲਕੁਲ ਜੀ।
ਤੇ ਪਰ ਗੱਲ ਨਿਬੜਦੀ ਸੇਵਾ ਦੇ।
ਆ ਠੀਕ ਆ ਜੀ। ਚਲੋ ਦੋਸਤੋ, ਸੇਵਾ ਜਿਹੜੀ ਹੈ ਉਹ ਮੈਟਰ ਕਰਦੀ ਹੈ। ਚਲੋ ਚੰਗੀ ਸਾਂਭ ਸੰਭਾਲ ਕਰਨੀ ਪੈਂਦੀ ਹੈ ਪਸ਼ੂ ਦੀ, ਫੇਰ ਹੀ ਜਾ ਕੇ ਦੁੱਧ ਕਰਮਾਂ ਵਾਲੀਆਂ ਦਿੰਦੀਆਂ ਨੇ। ਭਾਵੇਂ ਕਿਸੇ ਵੀ ਨਸਲ ਬਰੀਡ ਦੀ ਆਪਾਂ ਗੱਲ ਕਰ ਲਈਏ, ਮੁਰ੍ਹਾ ਦੀ ਕਰ ਲਈਏ, ਨੀਲੀ ਰਾਵੀ ਦੀ ਕਰ ਲਈਏ। ਬਾਕੀ ਅਡਰ ਲੇਵੇ ਦੀ ਸਾਫ ਸੁਥਰੀ ਹੈ, ਨਿੱਗਰ ਹਵਾਨਾ ਚੱਡਾ ਕਰਮਾਂ ਵਾਲੀ ਦਾ ਤੇ ਪੂਰੀ ਮਜ਼ਬੂਤ
ਇਹ ਸੰਧੂ ਸਾਹਿਬ ਜਿਹੋ ਜਿਹਾ ਝੋਟੀ ਦਾ ਡਿਜ਼ਾਈਨ ਹੈ ਨਾ, ਮੰਨ ਲਓ ਅੱਖ ਬਿੱਲੀ ਆ, ਸਿਰ ਚਿੱਟਾ ਆ, ਪੈਰ ਵੀ ਇੱਕ ਚਿੱਟਾ ਹੈ, ਟੀਕਾ ਜਿਹੋ ਜਿਹਾ ਕੋਈ ਭਰਾਊ ਉਹੋ ਜਿਹਾ ਬੱਚਾ ਪਾ ਦਊਗੀ।
ਆ। ਆ ਬਿਲਕੁਲ ਵੀ ਨੀਲੀ ਦੇ ਚੰਗੇ ਬੱਚੇ ਲੈ ਸਕਦਾ, ਗੱਲ ਇਹ ਆ।
ਹਾਂ, ਉਂਝ ਵੀ ਠੰਡੀ ਧੀਰੀ ਕਰਮ ਵਾਲੀ, ਦੇਖੋ ਦੇਖੋ ਕੋਈ ਚੱਕਰ ਨਹੀਂ ਇਹੋ ਜਿਹਾ।
ਲਓ ਜੀ, ਸਫਾਈਆਂ ਚੈੱਕ ਕਰੋ, ਠੀਕ ਆ। ਸੋ ਬਹੁਤ ਸੋਹਣੀਆਂ ਦੋਸਤੋ ਸਫਾਈਆਂ ਨੇ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾ ਦਈਏ ਆਪਾਂ, ਬੇਨ ਦੋ ਪਾਸੇ ਮੋਟੀ
ਸੰਧੂ ਸਾਹਿਬ ਤਿੰਨ ਮੱਝਾਂ ਗੱਭਣ ਆ, ਮੋਟੇ ਤੌਰ ਤੇ ਤਿੰਨਾਂ ਦੀ ਦੱਸ ਦਿੰਦੇ, ਜੇ ਕੋਈ ਭੈਣ ਭਰਾ ਜਿਹੜੀ ਦਾ ਸੌਦਾ ਹੁੰਦਾ, ਪਹਿਲੀ ਗੱਲ ਆ ਵੀ ਟਿੱਪ ਕੇ ਤਸੱਲੀ ਕਰਕੇ ਖੜੇ।
ਆ। ਹੂੰ
ਜੇ ਕੋਈ ਆਨਲਾਈਨ ਮੰਗਾਉਂਦਾ ਹੈ, ਭਾਰ ਪਿੱਛੇ ਦੀ ਥਣਾਂ ਦੀ ਤਸੱਲੀ ਹੋਊਗੀ।
ਠੀਕ ਹੈ ਵੀਰੇ। ਓਕੇ ਗੁਰਲਾਲ ਵੀਰੇ, ਕੀ ਡਿਮਾਂਡ ਕੀ ਮੁੱਲ ਕਰਦੇ ਆ ਇਸ ਝੋਟੀ ਦਾ?
ਹਾਂਜੀ, ਡਿਮਾਂਡ ਸੰਧੂ ਸਾਹਿਬ ਦੀਵਾਲੀ ਦੇ ਤਾਂ ਭਾਵੇਂ ਝੋਟੀ ਵੇਚ ਲਈਏ ਸਵਾ ਲੱਖ ਦੀ, ਤਿਆਰ ਹੋਈ ਝੋਟੀ ਭਾਵੇਂ ਵਪਾਰੀ ਖੜ ਕੇ ਵੇਚ ਲੇ, ਭਾਵੇਂ ਘਰ ਵਾਲਾ ਖੜ ਕੇ ਵੇਚ ਲੇ।
ਆ ਆ ਬਿਲਕੁਲ।
ਅੱਜ ਦੇ ਮੁੱਲ ਨਾਲ ਅੱਜ ਤੋਂ ਦਸਾਂ ਦਿਨਾਂ ਨੂੰ ਜਿੰਨੇ ਦਿਨਾਂ ਤਿਆਰ ਹੋਣੀ, ਇੱਕ ਦਸ ਦੀ ਪੰਦਰਾਂ ਦੀ।
ਹੂੰ
ਅੱਜ ਮੁੱਲ ਨਹੀਂ ਕਰਨੀ ਜੈਸ ਨੂੰ।
ਵੀ ਅੱਜ ਲੈਣ ਦੇਣ ਵਾਲੇ ਕੰਮ ਹੀ ਕਰਨੇ ਆਪਾਂ, ਬਿਲਕੁਲ।
ਹਾਂਜੀ, ਧੂੜਾਂ ਡਾਉਣੀਆਂ ਜੇ।
ਆ
ਡਿਮਾਂਡ ਇੱਕ ਪੰਜ ਵੀ ਨਹੀਂ, ਇੱਕ ਦਸ ਵੀ ਨਹੀਂ, ਡਿਮਾਂਡ ਹੈਗੀ ਚਾਹੀਦੀ ਲੱਖ ਰੁਪਈਆ, ਤੇ ਵਿੱਚੋਂ ਤਿੰਨ ਹਜ਼ਾਰ ਰੁਪਈਆ ਛੱਡ ਦਾਂਗੇ, ਸਤਾਨਵੇਂ ਹਜ਼ਾਰ ਦੀ ਝੋਟੀ ਜੈਸ ਨੂੰ ਦੇਣੀ ਆ।
ਆ ਠੀਕ ਆ ਜੀ।
ਹਾਂ,
ਲਓ ਵੀ ਸਤਾਨਵੇਂ ਹਜ਼ਾਰ ਦੀ ਆ ਝੋਟੀ, ਗੁਰਲਾਲ ਦਾ ਵੀ ਦੇਣੀ ਆ ਜੈਸ ਨੂੰ। ਬਾਕੀ
ਇੱਕ ਦਸ ਦੀ, ਇੱਕ ਪੰਦਰਾਂ ਦੀ ਸੰਧੂ ਸਾਹਿਬ ਇਹਦੇ ਨਾਲ ਦੀ ਝੋਟੀ ਵੇਚਦੇ ਰਹੇ ਆਪਾਂ, ਤਿਆਰ ਹੋਈ ਵਿਕੂਗੀ ਵੀ, ਅੱਜ ਰੋਟੀ ਛੱਡ ਕੇ ਦੇਣੀ ਅਗਲੇ ਦੀ।
ਆ ਵਿਕੂਗੀ ਬਿਲਕੁਲ ਬਿਲਕੁਲ। ਲਓ ਵੀ ਕੋਈ ਭਰਾ ਵੇਚ ਵੀ ਲਵੇ ਅੱਗੇ ਜਾ ਕੇ, ਠੀਕ ਆ ਜੀ। ਬਾਕੀ ਚੌਰਸ ਲੇਵਾ ਐਨ ਪੱਧਰੀ ਆ ਬੈਕ ਸਾਈਡ ਤੋਂ ਕਰਮ ਵਾਲੀ, ਉਹ ਗੱਲ ਨਹੀਂ ਹੈਗੀ ਕੋਈ, ਠੀਕ ਆ ਜੀ।
ਇਹ ਨਹੀਂ ਸੰਧੂ ਸਾਹਿਬ ਜੇ ਰੇਟ ਜਾਇਜ਼ ਕੀਤਾ ਕੋਈ ਕਮੀ ਹੋਊਗੀ, ਕਮੀ ਕੋਈ ਨਹੀਂ ਜੇ ਚ
ਆਹ ਦੇਖੋ,
ਹੈਗਾ ਹੀਰਾ ਜੀ।
ਵੇਖੋ, ਠੀਕ ਆ ਜੀ, ਨਿਰਾ ਹੁਸਨ, ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਪਲੀ ਸਾਂਭੀ ਕਰਮ ਵਾਲੀ ਦੀ ਅਲੱਗ ਹੀ ਆ,
ਸੰਧੂ ਸਾਹਿਬ ਇਹਦੀ ਬਣਤਰ ਹੀ ਵੱਖਰੀ ਕਰਮ ਵਾਲੀ ਦੀ, ਤੇ ਹਾਂ ਪਿੱਠ ਪੁੜਾ ਵੀ ਫਿਰ ਪੂਰਾ ਆਏ, ਸਿੰਗ ਵੀ ਸੋਹਣਾ ਹੈ, ਕਿਸੇ ਪਾਸਿਓਂ ਨਹੀਂ ਖੁੰਝੀ ਝੋਟੀ।
ਠੀਕ ਆ। ਨਹੀਂ ਸਾਰੇ ਪਾਸਿਓਂ ਕਰਮ ਵਾਲੀ ਸ਼ੌਕੀਨ ਦੀ ਥਾਂ ਸ਼ੌਕੀਨ ਵੀ ਆ, ਚੰਗੀ ਹਵਾਨੇ ਚੱਡੇ ਦੀ ਸਾਫ ਸਫਾਈ ਆ।
ਹਾਂ, ਰੇਟ ਸੰਧੂ ਸਾਹਿਬ ਗਲਤ ਕਰਨ ਨੂੰ ਇੱਕ ਦਸ ਮੰਗ ਕੇ ਮੁੜ ਕੇ ਦੋ ਦੋ ਹਜ਼ਾਰ ਫੋਨ ਤੇ ਘਟਣਾ, ਘੰਟਾ ਅਗਲੇ ਦਾ ਲੰਘਾਉਣਾ, ਘੰਟਾ ਆਪਦਾ ਖਰਾਬ ਕਰਨਾ, ਉਹ ਆਪਾਂ ਕੰਮ ਨਹੀਂ ਕਰਨਾ।
ਹੂੰ ਬਿਲਕੁਲ। ਗੁਰਲਾਲ ਅੱਗੇ ਨੈਕਸਟ।
ਇਹਦੇ ਵਿੱਚੋਂ ਛੋਟ ਹੀ ਹੋਣੀ ਸੰਧੂ ਸਾਹਿਬ ਜਿਹੜੇ ਮੁੱਲ ਪੈਣੇ ਆ।
ਠੀਕ ਆ ਜੀ। ਲਓ ਜੀ, ਸਤਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਹੀ ਆ।
ਹਾਂ,
ਅੱਗੇ ਸੈਕਿੰਡ ਨੰਬਰ ਤੇ ਝੋਟੀ ਦਿਖਾ ਰਹੇ ਆ ਗੱਬਣ, ਇਹ ਸੂਆ ਕਿਵੇਂ ਪਹਿਲਣ?
ਸੂਆ ਸੰਧੂ ਸਾਹਿਬ ਪਹਿਲਾ।
ਲਓ ਜੀ, ਪਲੂਣ ਝੋਟੀ ਚੈੱਕ ਕਰੋ, ਨੀਲੀਆਂ ਇਕੱਠੀਆਂ ਕਰਤੀਆਂ ਫਿਰ ਹਨਾ।
ਹਾਂਜੀ, ਇਹ ਵੀ ਉਹ ਚੀਜ਼ ਏ।
ਲਓ ਵੀ ਸੋ ਕਾਫੀ ਵੀਰ ਆਪਣੇ ਡਿਮਾਂਡ ਕਰਦੇ ਆ ਆਊਟ ਆਫ ਸਟੇਟ ਤੋਂ ਬੜੇ ਵੀਰ ਆਉਂਦੇ ਆ, ਪੰਜਾਬ ਤੋਂ ਬਾਹਰ ਵੀ ਬੜੇ ਵੀਰਾਂ ਦਾ ਰੁਝਾਨ ਸ਼ੌਂਕ ਪੈਦਾ ਹੋਇਆ ਫਿਰਦਾ ਨੀਲੀ ਰਾਵੀ ਨੂੰ ਲੈ ਕੇ।
ਸੰਧੂ ਸਾਹਿਬ, ਆ ਵੀਡੀਓ ਦਾ ਯੁੱਗ ਚਲੋ ਚੱਲਿਆ ਤੇ ਦੂਰ ਦੂਰ ਨੇੜੇ ਨੇੜੇ ਤੱਕ ਭਰਾਵਾਂ ਦੇ ਦਰਸ਼ਨ ਹੋਏ ਆ, ਨਹੀਂ ਤੇ ਨਾ ਆਪਣੀਆਂ ਹਰਿਆਣੇ ਗਈਆਂ ਨਾ ਆਪਾਂ ਹਰਿਆਣੇ ਜਾਣਾ ਸੀ।
ਆਹ ਦੇਖੋ, ਆਹ ਆਹ ਬਸ ਬਸ
ਹੁਣ ਅੱਜ ਜਦੋਂ ਦਾ ਦੋ ਹਜ਼ਾਰ ਪੰਜੀ ਚੜਿਆ, ਕੋਈ ਤਕਰੀਬਨ ਪੰਜਾਬ 'ਚ ਤੇ ਹਰ ਇੱਕ ਥਾਂ ਜਗ੍ਹਾ ਮੱਝਾਂ ਆਪਣੀਆਂ ਗਈਆਂ, ਹਰਿਆਣੇ 'ਚ ਕੋਈ ਪੰਦਰਾਂ ਵੀਹ ਨਗ ਨੀਲੀ ਦੇ ਚਲੇ ਗਏ।
ਬਸ ਜੀ ਬਸ।
ਹਾਂਜੀ,
ਬਹੁਤ ਪਿਆਰੀ ਕੱਟੀ ਆ ਦੋਸਤੋ, ਪਿਓਰ ਨੀਲੀ ਦੀ ਝੋਟੀ ਦਿਖਾ ਰਹੇ ਆ।
ਹੁਣ ਵੀ ਕੱਟੀ ਦੰਦਾਂ 'ਚ ਹੀ ਆ, ਅਜੇ ਵੇਖੀ ਨਹੀਂ ਮੈਂ, ਦੰਦਾਂ 'ਚ ਹੀ ਆ ਜੀ।
ਦੰਦਾਂ 'ਚ ਹੈਗੀ ਆ ਕਿ ਨਹੀਂ? ਲੈ ਵੀ ਦੋ ਤੇ ਚੌਕ ਤੇ ਛੇਕ ਦੇ ਬਰਾਬਰ ਨਹੀਂ ਕੀਤੇ ਹਨਾ, ਛੇਕ ਦੇ ਬਰਾਬਰ ਕਰਦੀ ਕਿ ਨਹੀਂ?
ਹਾਂ, ਕੰਨੀਆਂ ਦੇ ਚੁੱਕੇ ਨਹੀਂ ਗਏ ਜੀ। ਹਾਂ
ਹਾਂ, ਕੰਨੀਆਂ ਤਾਂ ਖੜੀਆਂ ਅਜੇ ਫਿਰ।
ਹਾਂਜੀ,
ਹਾਂ, ਕੰਨੀਆਂ ਅਜੇ ਖੜੀਆਂ, ਦੁੱਧ ਦੰਦੀ ਆ। ਛਿੱਗੀ ਮੰਨੇ ਕੋਈ ਹਨਾ।
ਛਿੱਗੀ ਮੰਨਦੇ
ਲਓ ਵੀ ਛਿੱਗੀ ਝੋਟੀ ਆ, ਠੀਕ ਆ ਜੀ। ਸੋ ਬਾਕੀ ਬਹੁਤ ਪਿਆਰੀ ਕੱਟੀ ਆ, ਲਵੀ ਆ ਝੋਟੀ, ਠੀਕ ਆ ਜੀ। ਚਲੋ ਕਈ ਵਾਰ ਦੋਂਦੀਆਂ ਕੋਈ ਭਰਾ ਮਿਹਨਤ ਕਰਕੇ ਸਵਾ ਲੈਂਦਾ, ਕਈ ਵਾਰ ਚੌਕੀਆਂ ਸਵਾ ਲੈਂਦਾ, ਕਈ ਵਾਰ ਛਿੱਗੀਆਂ ਸੁੰਦੀਆਂ ਨੇ।
ਸੰਧੂ ਸਾਹਿਬ। ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੀਆਂ ਇਹ 'ਚ ਵੀ ਨਿਸ਼ਾਨੀਆਂ ਨਾ ਕਰਮ ਵਾਲੀ ਆ, ਕਿਸੇ ਬਰੀਡਰ ਕੋਲ ਹੁੰਦੀ ਤੇ ਨਰਸਰੀ ਦੇਣੀ ਹੈ ਨਹੀਂ, ਆਪਾਂ ਸੱਜਰ ਸੁਣੀ ਉਹ ਦੇ ਦੇਣੀ ਅੱਜ।
ਹਾਂ ਆਹ ਲਓ ਜੀ। ਸੋ ਸਫਾਈਆਂ ਸਫਾਈਆਂ ਤੁਸੀਂ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ।
ਇਹ ਤਿਆਰੀ ਤੇ ਜੀ ਇੱਕ ਦੋ ਦਿਨ ਹੀ ਲੈਂਦੀ ਹੈ।
ਸੋ ਦੋ ਕੁ ਦਿਨ ਹੀ ਖੜਦੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਚੰਗੀ ਝੋਟੀ ਆ, ਲਵੀ ਆ ਕਰਮਾਂ ਵਾਲੀ। ਪਹਿਲੇ ਸੂਬੇ ਦੇ ਵਿੱਚ ਤੱਕ ਆਪਾਂ ਨੂੰ ਉਮੀਦ ਹੁੰਦੀ ਹੈ ਵੀ ਚਲੋ ਅੱਠ ਨੌ ਨੌ ਲੀਟਰ ਦੁੱਧ ਕਰਮਾਂ ਵਾਲੀ ਚਵਾਈ ਜਾਵੇ, ਦੂਜੇ ਸੂਬੇ ਤੀਜੇ ਸੂਬੇ ਜਾ ਕੇ ਮੱਝਾਂ ਝੋਟੀਆਂ ਹੋਰ ਵੀ ਚੰਗੀਆਂ ਬਣਦੀਆਂ।
ਸੰਧੂ ਸਾਹਿਬ, ਇਹੋ ਜਿਹੀਆਂ ਚੀਜ਼ਾਂ ਦੇ ਰੇਟ ਵੱਧਦੇ ਹੀ ਆ, ਘਟਦੇ ਥੋੜਾ।
ਆਹ
ਹਾਂ, ਇਹ ਦੋ ਸੂਏ ਪੀ ਕੇ ਚਾਰ ਪੀ ਕੇ ਕਰਮ ਵਾਲੀ ਵਧਣੀ ਹੈ, ਘਟਣੀ ਥੋੜਾ।
ਆਹ ਬਿੰਦੀਆਂ ਲੱਗੀਆਂ ਹਨਾ।
ਬਿੰਦੀਆਂ ਵੀ ਹੈਗੀਆਂ ਜੀ।
ਲਓ ਜੀ, ਬਿੰਦੀਆਂ ਵਾਲਾ ਲੇਵਾ ਕਹ ਲਓ, ਬਟਨਾਂ ਵਾਲਾ ਕਹਿ ਲਓ, ਠੀਕ ਆ ਜੀ।
ਲੇਵਾ ਸੰਧੂ ਸਾਹਿਬ ਦੂਜੇ ਸੂਏ ਵਾਲਾ ਮੱਝ ਵਾਲਾ ਲੱਗਾ ਇਹਨੂੰ।
ਹਾਂ ਨਹੀਂ ਬਹੁਤ ਵਧੀਆ, ਇਹ ਨਹੀਂ ਵੀ ਨਿੱਕੀ ਬੁੱਕ 'ਚ ਚੱਡੀ ਜੀ ਆਉਂਦੀ ਆ।
ਹਾਂ, ਚੱਡੀ ਵਾਲੀ ਨਹੀਂ ਜੀ, ਮੁੱਲ ਲੱਖਾਂ ਵਾਲਾ ਜੀ।
ਹਾਂ ਆਹ
ਕਿਸੇ ਕੋਲ ਕਿਸੇ ਕੋਲ ਹੁੰਦੀ, ਕਿਸੇ ਨੇ ਪਚਾਨਵੇਂ ਮੰਗਣਾ ਕਿ ਲੱਖ ਮੰਗਣਾ ਸੀ, ਆਪਾਂ ਮੁੱਲ ਕਰਨਾ ਜੀ ਅੱਸੀ ਹਜ਼ਾਰ, ਵਿੱਚੋਂ ਤਿੰਨ ਹਜ਼ਾਰ ਛੋੜ ਸਤੱਤਰ ਹਜ਼ਾਰ ਦੀ ਦੇਣੀ ਹੈ।
ਆਹ ਆਹ ਸਤੱਤਰ ਦੀ।
ਹਾਂਜੀ, ਦੋ ਸਾਦੇ ਸੱਠ ਹਜ਼ਾਰ ਦੀ ਸੰਧੂ ਸਾਹਿਬ ਇਹਦੇ ਨਾਲ ਦੀ ਕੋਈ ਤੋਕੜ ਗੱਬਣ ਨਹੀਂ ਬਾਹਰ ਦਿੰਦਾ।
ਲਓ ਵੀ ਦੋ ਸਾਤੇ ਹੈ, ਸਤੱਤਰ ਦੀ ਗਰਲਾਲ ਆਂਦਾ ਵੀ ਦੇਣੀ ਹੈ। ਆਹ
ਜਦੋਂ ਕਿਸੇ ਨੂੰ ਜਾ ਕੇ ਮੁੱਲ ਪੁੱਛੀਏ ਪਤਾ ਫੇਰ ਲੱਗਦਾ।
ਮੈਂ ਨਾ ਵੀ ਜਿਹਨੇ ਪਾਲੀ ਸਭੀ ਆ ਕਰਮਾਂ ਵਾਲੀ, ਜਿਹਦੇ ਕੋਲੋਂ ਆਈ ਹੈ ਤੇ ਉਹਨੇ ਵਿਚਾਰੇ ਨੇ
ਹਾਂ ਸੰਧੂ ਸਾਹਿਬ, ਸਤੱਤਰ ਹਜ਼ਾਰ ਦੀ ਆਪਾਂ ਜਸ ਨੂੰ ਕੀਤੀ ਤੇ ਆਪਾਂ ਉਹਨੇ ਦੀ ਥੋੜਾ ਪਾਤੀ ਜਿੰਨੇ ਦੀ ਲਈ ਆ, ਤੇ ਆਪਾਂ ਨੂੰ ਕਿਹੜੀ ਕਿਸੇ ਮੁਫਤ ਦੇਤੀ ਆ, ਅਗਲੇ ਜਿਹਨੇ ਸੇਵਾ ਕੀਤੀ ਹੈ।
ਆਹ ਮੁਫਤ ਦੇਤੀ ਆ, ਇਸ ਤਰ੍ਹਾਂ ਹੀ ਆ।
ਹਾਂਜੀ,
ਬਾਕੀ ਦੋਸਤੋ ਸਾਰੇ ਪਾਸੇ ਮੇਰਾ ਭਰਾ ਮੁਕੰਮਲ ਤੌਰ ਤੇ ਦੇਖ ਲਿਆ ਜੇ। ਸਿੰਘ ਸੁੰਗ ਦੀ ਬਣਤਰ ਬਹੁਤ ਪਿਆਰੀ ਆ, ਠੀਕ ਆ ਜੀ। ਇੱਕ ਬਹਿਣੀ ਵਾਲੇ ਤੁਹਾਨੂੰ ਪਾਸਿਓਂ ਦਿਖਾ ਦਿੰਦੇ ਆ, ਬਹਿਣੀ ਵਾਲੇ ਪਾਸਿਓਂ ਦਿਖਾਤਾ ਪਹਿਲਾਂ, ਠੀਕ ਆ ਜੀ। ਵਿਰਲ ਵੰਡ ਸਪੇਸ ਗੈਪ ਤੁਹਾਡੇ ਸਾਹਮਣੇ ਆ।
ਕੱਦ ਵੀ ਸੰਧੂ ਸਾਹਿਬ ਇਹਦਾ ਕੋਈ ਛੋਟਾ ਨਹੀਂਗਾ, ਵੱਡੀਆਂ ਮੱਝਾਂ ਝੀਆ ਕਰਾਦੀ ਹੈ, ਜੇ ਆਪਾਂ ਬਾਹਲੀ ਨਿੱਕੀ ਗਿਣੀਏ ਤੇ ਉਹ ਵੀ ਨਹੀਂ, ਪੇਟ ਪੂਰਾ ਪੂਰਾ ਹੈ।
ਹੂੰ ਨਹੀਂ ਕੱਟੀ ਚੰਗੀ ਆ, ਗਾਂ ਵਾਧੇ ਦੀ ਆ, ਹੋਰ ਇਹਨੇ ਦੂਜੇ ਸੂਬੇ ਕਰਮ ਵਾਲੀ ਨੇ ਗਿੱਠ ਹੋਰ ਕੱਦ ਕਰ ਜਾਣਾ ਆ।
ਹਾਂ ਹਾਂ, ਵਧਣਾ ਸੰਧੂ ਸਾਹਿਬ ਇਹ ਦੰਦਾ ਜਿਹਾ।
ਬਸ ਅੱਗੇ ਨੈਕਸਟ ਗਰਲਾਲ ਇੱਧਰਲੇ ਪਾਸੇ ਮੱਝ ਆਪਣੇ ਕੋਲ ਵੀਰ ਆ ਖੜੀ ਆ,
ਇਹ ਸੰਧੂ ਸਾਹਿਬ ਬਲਡੋਜ਼ਰ ਜੇ ਵੱਡਾ।
ਬਲਡੋਜ਼ਰ ਆ ਗਿਆ।
ਹਾਂ, ਤੀਜਾ ਸੂਆ ਨੇ ਸੁਣਾ ਜੇ ਤੇ ਦਸ ਤੋਂ ਬਾਰਾਂ ਦਿਨ ਲੈਂਦੀ ਹੈ।
ਲਓ ਵੀ ਆ ਬਈ ਜਿਹੜੇ ਉਹ ਸੜਕਾਂ ਬਣਦੀਆਂ ਤੇ ਗਟਕੇ ਤੇ ਚੱਲਦੇ ਆ ਉਹ ਬਲਡੋਜ਼ਰ।
ਉਹ ਜੇ ਵੇਖੋ ਵਜਨ ਵੇਖੋ ਦਾ ਟੈਂਕ ਦਾ। ਅੱਜ ਲੱਖ ਤੇ ਕਿਸੇ ਦਾ ਮੰਗਣਾ ਨਹੀਂ ਆ, ਇਹ ਵੀ ਵੇਖੀ
ਲਓ ਵੀ ਕਰੋ ਚੈੱਕ। ਆ ਅੱਜ ਲੱਖ ਦਾ ਗਰਲਾਲਾਂ ਦਾ ਵੀ ਕਰਨਾ ਨਹੀਂ ਵੀ ਲੱਖੋਂ ਗੇਮ ਅੰਦਰ ਹੀ ਰੱਖਣੀ ਆ, ਠੀਕ ਆ ਜੀ।
ਸੁੱਟਦਾ ਲੱਖ ਲੁੱਖ ਦਾ ਨਾ ਹੀ ਹੁਣ ਆਪਾਂ।
ਬਾਕੀ ਸਿੰਗਲ ਹੱਡੀ ਆ, ਪਿੰਡਾ ਵੇਖੋ ਥਲਕ ਥਲਕ ਕਰਦਾ, ਬਿਲਕੁਲ ਪਤਲਾ ਪਿੰਡਾ, ਨਿਰਾ ਹੀ ਮੱਖਣ ਉਹਦੀ ਗੱਲ ਸੁਣੋ।
ਕਾਗਜ਼ ਵਰਗੀ ਚਮੜੀ ਸੰਧੂ ਸਾਹਿਬ ਇਹਦੀ। ਹਾਂ, ਜਿਨ੍ਹਾਂ ਦਾ ਖਰੀਦੀ ਉਹਨਾਂ ਦੱਸਿਆ ਵੀ ਅਸੀਂ ਚੌਦਾਂ ਕਿਲੋ ਦੇ ਥੱਲੇ ਚੋਇਆ ਏ, ਦੂਜੇ ਸੂਏ ਹੁਣ ਤੀਜੇ ਸੂਏ ਸੁਣੀ ਆ।
ਆਹ ਕਰੋ ਚੈੱਕ। ਅੱਛਾ ਹੂੰ
ਆਪਾਂ ਗਰੰਟੀ ਦਾਂਗੇ ਥਣ ਚੱਲਦਿਆਂ ਦੀ ਤੇ ਭਾਰ ਪਿੱਛੇ ਦੀ।
ਲਓ ਵੀ ਢਾਂਚਾ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ।
ਦੁੱਧ ਆਪਦੇ ਜ਼ੋਰ ਦਾ ਜਿੰਨਾ ਕੋਈ ਕਰ ਲੂ ਉਹਨਾਂ ਚੋਲੂ।
ਹਾਂ ਸੋ ਵਜਨ ਵਟਾ ਕਰੋ ਚੈੱਕ। ਬਾਕੀ ਕਰਮ ਵਾਲੀ ਥਲਕ ਥਲਕ ਕਰਦੀ ਆ, ਪੂਰੀ ਭਲਵਾਨੀ ਵਰਗਾ ਜੁੱਸਾ ਕਰਮ ਵਾਲੀ ਦਾ, ਠੀਕ ਆ ਜੀ।
ਭਾਵੇਂ ਸੰਧੂ ਸਾਹਿਬ ਕੋਈ ਘਰੇ ਖੜ ਕੇ ਦੁੱਧ ਤੇ ਲਾ ਲੇ।
ਸੂਆ ਓਰੀਜਨਲ ਤੀਜਾ ਹੋਊਗੀ ਇਹ ਗੁਰਲਾਲ।
ਸੂਆ ਸੰਧੂ ਸਾਹਿਬ ਤੀਜਾ ਸੂਣੀ ਗਰੰਟੀ ਨਾਲ।
ਆ ਇੱਥੇ ਮਾੜਾ ਡੱਕ ਇੱਕ ਵਾਰੀ ਗੁਰਲਾਲ ਸਿਆਂ, ਆਹ ਵੇਖੋ।
ਸਿੰਘ ਥੋੜਾ ਜਿਹਾ ਉੱਤੋਂ ਮੋੜਿਆ ਜਾਵੇ, ਪਰ ਸਿੰਘ ਫੱਬਦਾ, ਇਹ ਦੇਖੋ ਕੋਈ ਲੱਗਾ ਨਹੀਂਗਾ।
ਹਾਂ, ਬਾਕੀ ਜਿੱਡਾ ਕਿ ਨੂੰ ਢਾਂਚਾ ਲੱਗਾ ਉਸ ਹਿਸਾਬ ਨਾਲ ਫੱਬਦੀ ਵੀ ਹੈ ਪੂਰੀ ਹੈ।
ਹਾਂਜੀ,
ਆਹ ਦੇਖੋ ਆਲ ਹੂੰ ਆਹ ਦੇਖੋ ਜੀ,
ਹੈਗੀ ਸੰਧੂ ਸਾਹਿਬ ਠੰਡੀ ਧੀਰੀ ਜੀ, ਦੇਖੋ ਕੋਈ ਚੱਕਰ ਥੋੜਾ ਨੂੰ। ਇਸ ਤਰ੍ਹਾਂ ਭਰਾ ਕੇ ਤਸੱਲੀ ਕੀਤੀ, ਕੋਈ ਵੰਗਾ ਨਹੀਂ ਪਾਇਆ ਉਸਨੇ।
ਲਓ ਵੀ, ਠੀਕ ਆ। ਸੋ ਆਈ ਖਲੋਤੀ ਆ ਗੁਰਲਾਲ, ਲੈ ਜੂ ਕੋਈ ਪੰਜ ਚਾਰ ਦਿਨ ਹੈ, ਦਸ ਕੁ ਦਿਨ
ਸੰਧੂ ਸਾਹਿਬ ਨਹੀਂ, ਇਹ ਦੱਸਦੇ ਰਹਿੰਦੇ ਗਿਣਤੀ ਦੇ। ਅੱਠ ਤਰੀਕ ਨੂੰ ਉਹਨਾਂ ਦੱਸਿਆ ਦਿਨ ਪੂਰੇ ਹੁੰਦੇ ਆ, ਹੋ ਸਕਦਾ ਇੱਕ ਦੋ ਦਿਨ ਉੱਤੇ ਲੈ ਜੇ, ਹੋ ਸਕਦਾ ਪੂਰੇ ਟਾਈਮ ਤੇ ਸੂਵੇ।
ਆ। ਚਲੋ ਫਿਰ ਹੋਰ ਵੀ ਥੱਲੇ ਥੱਬਿਆਂ ਦਾ ਲੇਵਾ ਬਣਾ ਲੂਗੀ।
ਸੰਧੂ ਸਾਹਿਬ ਇੱਕ ਪੰਜ ਦੀ ਵਿਕੂ, ਤਿਆਰ ਹੋਈ ਕਿ ਨਹੀਂ?
ਆਹ ਦੇਖੋ ਜੀ, ਸੋ ਵਿਕਣੀ ਚਾਹੀਦੀ ਹੈ, ਹੱਕ ਰੱਖਦੀ ਹੈ ਕਰਮ ਵਾਲੀ, ਠੀਕ ਆ ਜੀ।
ਰੱਖਦੀਆਂ ਨਾ ਲੋਕ ਇੱਕ ਵੀਹ ਵੀ ਪੰਜੀ ਵੀ ਮੰਗਦੇ ਏਡੀ ਮੈਂ ਦਾ।
ਹਾਂ, ਸੋ ਬਾਕੀ ਵਜਨ ਵਜੂਦ ਹੀ ਕਰਮ ਵਾਲੀ ਨੂੰ ਬੜਾ, ਠੀਕ ਆ ਜੀ। ਨਾੜ ਵੇਖੋ ਇਧਰ ਮੋਟੀ ਬਿਲਕੁਲ, ਜਿਹਨੂੰ ਆਪਾਂ ਮਿਲਕ ਨਾੜ ਕਹਿ ਦਿੰਦੇ ਆ।
ਇਹ ਦੇਖੋ ਸੰਧੂ ਸਾਹਿਬ, ਉਹ ਕੈਮਰੇ ਦਾ ਡਰਦੀ ਥੋੜਾ ਜਿਹਾ, ਠੰਡੀ ਧੀਰੀ ਉਂਝ ਨਹੀਂ ਕੋਈ ਚੱਕਰ ਇਹ ਦੇਖੋ।
ਆ ਇਧਰ ਵੇਖੋ, ਠੀਕ ਆ ਜੀ।
ਹਾਂ
ਲੈ ਵੀ ਗੁਰਲਾਲ ਵੀਰੇ, ਡਿਮਾਂਡ ਦੀ ਦੱਸ ਦੇ ਦਈਏ ਕਿੰਨੇ ਦੀ, ਹਾਂ ਵਾਲੀ ਗੱਲ
ਸਮਾਨ ਸੰਧੂ ਸਾਹਿਬ ਉਹ ਲੁੱਟ ਲੋ ਮੇਲੇ ਵਾਲਾ ਕੰਮ ਹੀ, ਨਾ ਪਚਾਨਵੇਂ ਨਾ ਨੱਬੇ, ਨਾ ਲੱਗੇ ਨਾ ਲੱਭੇ, ਮੁੱਲ ਪਚਾਸੀ ਹਜ਼ਾਰ, ਤਿੰਨ ਹਜ਼ਾਰ ਇਹਦੀ ਵੀ ਛੋਟ, ਬਿਆਸੀ ਹਜ਼ਾਰ ਦੀ।
ਤੇ ਲਟਾਈਏ ਫਿਰ ਮੇਲਾ। ਆਹ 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 ਬਿਆਸੀ ਦੀ।
ਹਾਂਜੀ
ਲਓ ਵੀ ਬਿਆਸੀ ਦੀ ਕਰੋ ਗੱਲ, ਠੀਕ ਆ ਜੀ। ਕੋਈ ਪਚਾਸੀ ਨੱਬੇ ਕੋਈ ਪਚਾਨਵੇਂ ਨਹੀਂ, ਬਿਆਸੀ ਹਜ਼ਾਰ ਦੀ ਲੈਣ ਦੇਣ। ਬਾਕੀ ਇਹ ਨਾ ਮੇਰਾ ਵੀਰ ਆਖਿਆ ਜੇ ਇੱਕ ਸਾਰ ਮੇਰਾ ਵੀਰ ਪੂਰੀ ਤਸੱਲੀ ਨਾਲ ਵੀਡੀਓ ਦੇਖਿਆ ਕਰਿਓ ਜੇ, ਇੱਕ ਸਾਰ ਬਿਲਕੁਲ ਪੱਧਰ, ਬਹੁਤ ਖੂਬਸੂਰਤ।
ਸੰਧੂ ਸਾਹਿਬ ਗਲਤ ਮੁੱਲ ਮੰਗਣ ਦਾ ਕੋਈ ਫਾਇਦਾ ਨਹੀਂ, ਮੁੱਲ ਕਰਨੇ ਆ ਜਿੱਥੇ ਚੀਜ਼ ਵੇਚਣੀ ਹੈ।
ਹੂੰ ਠੀਕ ਆ।
ਹਾਂ
ਅੱਗੇ ਇੱਕ ਹੋਰ ਵੀ ਤੁਹਾਨੂੰ ਤੋਹਫਾ ਵਿਖਾ ਦਿੰਦੇ ਆ, ਬੜੇ ਸੂਤਰ ਜਿਹੇ ਰੇਟ ਦੇ ਵਿੱਚ ਇਹ ਮੱਝ ਤੁਹਾਨੂੰ ਮਿਲ ਜਾਣੀ ਹੈ, ਠੀਕ ਆ।
ਇਹ ਸੰਧੂ ਸਾਹਿਬ ਚੌਥਾ ਨੰਬਰ ਜੇ ਤੇ ਚੌਥਾ ਹੀ ਸੂਆ ਜੇ, ਜਿਹੜੀ ਜਿੰਨਾ ਸੂਆ ਹੋਊਗੀ ਉਹਨਾਂ ਦੱਸਾਂਗੇ।
ਆਹ ਲਓ ਜੀ, ਵੀ ਬਿਲਕੁਲ ਆਪਣਾ ਕਿੱਲਾ ਹੀ ਉਸ ਹਿਸਾਬ ਦਾ ਬਣਿਆ ਵੀ ਬੰਨੀ ਦੀਆਂ ਨੰਬਰ ਵਾਈ ਜੀ ਆ।
ਹਾਂਜੀ, ਇਹ ਨਹੀਂ ਵੀ ਜਿਹੜੀ ਚ ਇਹ ਨਹੀਂ ਵੀ ਕੋਈ ਵੀ ਰੱਖ ਦਿੰਦੇ ਵਪਾਰੀਆਂ ਕੋਲ ਚੌਥੇ ਆਉਂਦੀਆਂ ਨਹੀਂ ਆ, ਆਉਂਦੀਆਂ ਸਾਰਿਆਂ ਕੋਲ ਹੀ ਆ, ਦੱਸਦੇ ਨਹੀਂਗੇ।
ਚਲੋ ਜੀ, ਆਹ ਦੱਸਣਾ ਚਾਹੀਦਾ ਹੈਗੇ ਇੱਕ ਅੱਧੇ ਦਾ ਸੂਬਾ ਉਹਦੀ ਵਿਚਾਰੇ ਦੀ ਉਮਰ ਵਧਾ ਕੇ ਘਟਾ ਕੇ ਕੀ ਮਿਲ ਲੈਣਾ ਆਪਾਂ।
ਹਾਂ, ਨੀਲੀ ਚ ਆਉਂਦੀ ਜੀ ਇਹ ਵੀ, ਇਹ ਵੀ ਨੀਲੀ ਚ ਆਉਂਦੀ ਜੇ, ਮਗਰ ਕੱਟੀ ਜੀ, ਅੱਠਾਂ ਦਿਨਾਂ ਦਾ ਸੂਆ ਜੀ, ਨੌ ਕਿਲੋ ਦੁੱਧ ਜੇ।
ਆਹ ਲਓ ਵੀ ਨੌ ਕਿਲੋ ਦੁੱਧ ਮੱਝ ਦੋਸਤੋ ਤੁਹਾਨੂੰ ਦਿਖਾ ਰਿਹਾ, ਚੌਥਾ ਸੂਆ, ਨੌ ਕਿਲੋ ਦੁੱਧ, ਮਗਰ ਕੱਟੀ ਆ। ਦਿਨ ਕਿੰਨੇ ਹੋ ਗਏ ਸੂਈ ਨੂੰ?
ਜਿਹੜਾ ਸੰਧੂ ਸਾਹਿਬ ਅੱਠ ਹੋ ਗਏ ਨੂੰ ਅੱਜ।
ਅੱਠ ਦਿਨ ਹੋ ਗਏ ਆ। ਗੁਰਲਾਲ ਚਵਾਈ ਚੁਈ ਕਿੱਦਾਂ
ਚਵਾਈ ਸੰਧੂ ਸਾਹਿਬ ਇਹਦੀ ਤਿੰਨਾਂ ਥਣਾਂ ਦੀ ਬਿਲਕੁਲ ਓਕੇ ਜੇ।
ਆ ਜੀ?
ਆ ਜਿਹੜਾ ਮਗਰਲਾ ਥਣ ਆ ਬਹਿਣੀ ਵਾਲਾ, ਇਹ ਥੋੜਾ ਜਿਹਾ ਦੂਜੇ ਥਣ ਨਾਲ ਟੈਡ ਆ ਚਵਾਈ 'ਚ।
ਆ ਅੱਛਾ ਜੀ, ਧਾਰ ਬਰੀਕ ਹੈ।
ਹਾਂ, ਧਾਰ ਧਾਰ ਮੋਟੀ ਆ, ਥੋੜੀ ਜਿਹੀ ਨਪਾਈ ਲੈਂਦਾ ਇਹਦੇ ਨਾਲ, ਕਿਤੇ ਸਾੜੂ ਵੱਜ ਗਿਆ ਤੇ ਉਹਨਾਂ ਵੇਖੀ ਨਹੀਂ।
ਹਾਂ ਅੱਛਾ ਅੱਛਾ ਜੀ, ਵੇਖਿਆ ਜੀ, ਠੀਕ ਆ। ਸੋ ਆ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਹਨਾ।
ਹਾਂ, ਜੇ ਪੰਜ ਚਾਰ ਦਿਨ ਆਪਣੇ ਕੋਲ ਰਹਿ ਗਈ ਫਿਰ ਸੈੱਟ ਕਰ ਦਾਂਗੇ, ਅੱਠ ਦਸ ਕੇ ਦਾਂਗੇ, ਮਗਰ ਕੱਟੀ ਜੇ।
ਲਓ ਵੀ ਇਹ ਮੱਝ ਜਿਹੜੀ ਦੋਸਤੋ ਤੁਹਾਨੂੰ ਦਿਖਾ ਰਹੇ ਆ, ਕੱਟੀ ਮਗਰ ਆ। ਤੇ ਬਾਕੀ ਸਾਰੇ ਭਰਾ ਸਮਝਦਾਰ ਆ, ਠੀਕ ਆ ਜੀ। ਜਿਵੇਂ ਥੋੜਾ ਜਿਹਾ ਪਸ਼ੂ ਨੂੰ ਮੂੰਹ ਥੜੀ ਹੋ ਜਾਂਦੀ ਹੈ ਤੇ ਉਦੋਂ ਦਾ ਕਿਤੇ ਨਾ ਕਿਤੇ ਧਿਆਨ ਘੱਟ ਦਿੱਤਾ, ਤੇ ਬਾਕੀ ਵਰਦਾ ਖਾਲੀ ਪੂਰਾ ਹੁੰਦਾ ਹਨਾ।
ਸੰਧੂ ਸਾਹਿਬ ਹਾਂ, ਇਹ ਨਹੀਂ ਵੀ ਮਾੜਾ ਸੰਧੂ ਸਾਹਿਬ ਬੱਚਾ ਲਾ ਕੇ ਘਰਾਂ ਹੀ ਮਰਾ ਦਿੰਦੇ ਆਪਾਂ, ਛੱਕ ਕੱਢ ਦਿੰਦੇ
ਆ ਕੋਈ ਗੱਲ ਨਹੀਂ, ਸੋ ਸ਼ੱਕ ਕਢਾ ਦਿੰਦੇ ਆ, ਬਾਕੀ ਜਿੰਨਾ ਵਰਦਾ ਪ੍ਰੋਪਰ ਭਰਾ ਕੇ ਵਿਖਾਉਣੇ ਆ।
ਤੇ ਦੁੱਧ ਕਰਮ ਵਾਲੀ ਥੱਲੇ ਜਿਹੜਾ ਤੁਹਾਨੂੰ ਦੱਸ ਦਿੱਤਾ ਇਸ ਵਕਤ।
ਥਣ ਘੱਟ ਨਹੀਂਗਾ ਸੰਧੂ ਸਾਹਿਬ, ਵੀ ਇਹ ਨਹੀਂ ਧਾਰਾਂ ਘੱਟ ਆ, ਜੇ ਕੋਈ ਰੜਕਿਆ ਕੋਈ ਨਾੜਿਆ ਇਹੋ ਜਿਹਾ ਨਹੀਂ ਕੋਈ ਚੱਕਰ ਹੈਗਾ।
ਆਹ ਆਹ
ਹੋਰ ਕਿਸੇ ਕਿੱਲੇ ਦੀ ਹੁੰਦੀ ਭਾਵੇਂ ਅਗਲਾ ਦੱਸਦਾ ਜਾਂ ਨਾ ਦੱਸਦਾ, ਆਪਣਾ ਫਰਜ਼ ਹੈ ਦੱਸਣ ਦਾ।
ਆ ਨਹੀਂ ਦੱਸਣਾ ਚਾਹੀਦਾ ਹੈਂ।
ਹਾਂ,
ਤੇ ਇਹ ਜਿਹੜੀ ਦੋਸਤੋ ਗੱਲਬਾਤ ਆਪਾਂ ਤੁਹਾਨੂੰ ਭਰਾ ਕੇ ਵਿਖਾ ਦਿੰਦੇ ਆ।
ਆਪਾਂ ਉਦੋਂ ਵੀ ਸੰਧੂ ਸਾਹਿਬ ਮੱਝ ਪਾਈ ਨਾ ਇੱਥੇ, ਤੁਸੀਂ ਅਜੇ ਵੀਡੀਓ ਪਾ ਕੇ ਤੇ ਅਗਲੇ ਦਿਨ ਹੀ ਵੀਰ ਫਿਰੋਜ਼ਪੁਰ ਦੇ ਬੰਦੇ ਉਹਨਾਂ ਨੇ ਅੱਜ ਵੀਡੀਓ ਵੇਖਣੀ ਆ, ਉਹ ਆ ਗਏ ਤੇ ਆਣ ਕੇ ਨਾ ਚੋਈ ਜਾਂਦਾ ਯਾਰ ਭੂਰ ਬੇਮਲੂਮੀ ਜੀ ਤੂੰ ਦੱਸੀ ਮਾ ਮੇਰਾ ਫਰਜ਼ ਆ, ਤੁਸੀਂ ਚੱਲ ਕੇ ਆਏ ਜੇ ਆਣ ਕੇ ਆਂਦੇ ਹੋ।
ਆਹ ਆਹ ਹਾਂ ਨਹੀਂ ਨਹੀਂ ਇਹ ਗੱਲ ਤਾਂ ਇਹ ਹੈ ਨਾ, ਇੱਥੇ ਆਣ ਕੇ ਬਾਅਦ ਚ ਅਗਲਾ ਇਤਰਾਜ਼ ਕਰੇ ਤੇ ਨਿੱਕੀ ਜਿਹੀ ਗੱਲ ਹੋਵੇ ਭਾਵੇਂ ਵੱਡੀ ਹੋਵੇ, ਚਲੋ ਦੱਸਣੀ ਫਰਜ਼ ਬਣਦਾ, ਕਿਉਂ ਆਪਾਂ ਸੋਸ਼ਲ ਮੀਡੀਆ ਤੇ ਚੀਜ਼ ਦਿਖਾ ਰਹੇ ਆ।
ਹਾਂ ਹਾਂਜੀ।
ਬਾਕੀ ਹਵਾਨੇ ਲੇਵੇ ਤੇ ਨਾੜ ਵੇਣ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ ਚੁਆਈ ਆਪਾਂ ਤੁਹਾਨੂੰ ਹੁਣੇ ਕਰਕੇ ਦਿਖਾ ਦੇਣੀ ਇਹਦੀ ਵਿੱਚ। ਸੋ ਬੱਚਾ ਲਾ ਦਿੱਤਾ, ਸੋ ਪਸਮ ਦੀ ਆ ਤੇ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਦੇ ਲਈ ਸਾਹਮਣੇ ਪੇਸ਼ ਕਰ ਦੇਣੀਆਂ ਨੇ। ਆ ਲਓ ਜੀ,
ਆ ਸੰਧੂ ਸਾਹਿਬ ਇੱਧਰ ਦੇਖੋ, ਪਸਮਾ ਵੀ ਹੋ ਗਿਆ ਜੇ, ਪਸਮਾ ਵੀ ਬਰਾਬਰ ਹੈ, ਨਹੀਂ ਕੋਈ ਪਸਮਾ ਘੱਟ ਇਹਦਾ।
ਆ ਜੀ,
ਇੱਧਰ ਦੇਖੋ
ਆ ਜੀ, ਲਓ ਜੀ, ਅਗਲੇ ਥਣ ਦੀ ਚੋਣ ਆ, ਠੀਕ ਆ। ਸੋ ਅਗਲੇ ਥਣ ਪ੍ਰੋਪਰ ਵਰਦੇ ਆ। ਇੱਕ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਇਹ ਵੀ ਵੇਖੋ ਮੋਟੀ ਧਾਰ ਆ। ਤੇ ਆ ਆ
ਧਾਰ ਸੰਧੂ ਸਾਹਿਬ ਇਹਦੀ ਮੋਟੀ ਆ। ਆਵੇ ਇਹ 'ਚ ਥੋੜੀ ਜਿਹੀ ਨਾ ਪੁਰਾਣੀ ਭਾਲ ਜੰਮੀ ਆ।
ਆ
ਆ ਵੇਖੋ ਧਾਰ ਇਹ 'ਚ ਮੋਟੀ ਆਉਂਦੀ ਆ।
ਹਾਂ ਠੀਕ ਆ ਜੀ। ਲਓ ਵੀ ਠੀਕ ਆ,
ਇਹ ਸੰਧੂ ਸਾਹਿਬ ਜਿਹੜਾ ਕਾਰੀਗਰ ਬੰਦਾ ਉਹਦੇ ਵਾਸਤੇ ਤਾਂ ਕੋਈ ਚੀਜ਼ ਨਹੀਂ।
ਬਾਹਲਾ ਕੋਈ ਟ੍ਰੇਨਡ ਬੰਦਾ, ਠੀਕ ਆ ਜੀ, ਜਿਹੜਾ ਹੱਥ ਪਾ ਲੂਗਾ ਉਹਦੇ ਲਈ ਤਾਂ ਬਾਹਲੀ ਕੋਈ ਚਲੋ ਵੱਡੀ ਸਮੱਸਿਆ ਨਹੀਂ, ਕੋਈ ਥੋੜ੍ਹਾ ਜਿਹਾ ਸਮਾਂ ਦੇਣਾ ਪੈਣਾ ਚੀਜ਼ ਨੂੰ ਤੇ ਹੋ ਜਾਊਗਾ ਸੈੱਟ।
ਹਾਂ ਸੰਧੂ ਸਾਹਿਬ ਇਹ ਲੱਖ ਦੇ ਫੇਰਿਆਂ ਤੋਂ ਥੱਲੇ ਆਈ ਆ।
ਹਾਂ
ਹਾਂ ਇਹ ਦੇਖੋ ਆਪਾਂ ਦੋਵਾਂ ਥਾਣਾ ਮਾਰ ਦਿੰਦੇ ਆ।
ਆਹ ਕਰੋ ਚੈੱਕ, ਠੀਕ ਆ ਜੀ।
ਪੰਜਾਹ ਪਚਵੰਜਾ ਹਜ਼ਾਰ ਦੀ ਸੰਧੂ ਸਾਹਿਬ ਕਰਮ ਵਾਲੀ ਉਤਰਾ ਹੀ ਆ, ਸਾਰਾ ਸੂਆ ਪੀ ਕੇ ਵੀ।
ਆਹ ਚਲੋ ਜੀ, ਠੀਕ ਆ ਗੁਰਲਾਲ। ਲੈ ਵੀ ਗੁਰਲਾਲ, ਦਾ ਮੁੱਲ ਕੀ ਆਪਾਂ ਕਿੰਨੇ ਦੀ ਦੇ ਰਹੇ ਹਾਂ ਅੱਜ?
ਸੰਧੂ ਸਾਹਿਬ ਕੋਈ ਪਚਾਸੀ ਨਹੀਂ, ਕੋਈ ਅੱਸੀ ਨਹੀਂ, ਕੋਈ ਪਝੱਤਰ ਨਹੀਂ, ਮੁੱਲ ਬਹੱਤਰ, ਦੋ ਛੋੜ ਸੱਤਰ ਦੀ ਦੇ ਦਈਏ।
ਹਾਂ ਹਾਂ ਸੱਤਰ ਦੀ।
ਹਾਂਜੀ
ਲਓ ਜੀ, ਸੱਤਰ ਹਜ਼ਾਰ ਦੀ ਕਰੋ ਚੈੱਕ। ਕੋਈ ਬਹੱਤਰ ਨਹੀਂ, ਪਝੱਤਰ ਨਹੀਂ ਤੇ ਸੱਤਰ ਹਜ਼ਾਰ ਦੀ ਮੱਝ ਮਿਲ ਜੂਗੀ, ਠੀਕ ਆ ਜੀ। ਕੱਟੀ ਮਗਰ ਆ, ਚਲੋ ਉਧਰਲੇ ਪਾਸਿਓਂ ਕਰਮ ਵਾਲੀ ਨੇ ਉਹਨੇ ਘਰ ਪੂਰਾ ਕਰ ਦੇਣਾ।
ਹਾਂ,
ਤੇ ਉਹਦੇ ਵਿੱਚੋਂ ਵੀ ਕੋਈ ਆ ਮੇਰਾ ਭਰਾ ਕੰਟੈਕਟ ਕਰੋ, ਥੋੜ੍ਹਾ ਬਹੁਤਾ ਕੋਈ ਗੁੰਜਾਇਸ਼ ਹੋਈ ਮੌਕੇ ਤੇ ਮਾਨਤਾਨ ਹੁੰਦੇ ਰਹਿੰਦੇ ਆ।
ਦੋ ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ ਸੱਠ ਦੀ।
ਅਠਾਹਠ ਦੀ, ਲਓ ਜੀ ਅਠਾਹਠ ਦੀ ਚੱਕੋ। ਹਾਂ ਨਾ ਜਿਹੜੀ ਇਹ ਅਠਾਹਠ ਦੀ ਅੱਜ ਤੁਹਾਨੂੰ ਮੱਝ ਮਿਲ ਜੂਗੀ। ਸੱਜਰ ਤਾਜੀ ਮੱਝ ਆ, ਕੁਝ ਕੁ ਦਿਨ ਹੋਇਆ ਸੂਈ ਨੂੰ।
ਸਾਰਾ ਸਿਆਲ ਸੰਧੂ ਸਾਹਿਬ ਸੂਆ ਪੀ ਕੇ ਪੰਤਾਲੀ ਪੰਜਾਹ ਹਜ਼ਾਰ ਦੀ ਫੇਰ ਆ।
ਬਸ ਬਸ।
ਹਾਂ
ਲਓ ਵੀ ਇਹ ਗੱਲਬਾਤ ਸੀ ਕੁਝ ਕੁ ਜਿਹੜੀ ਆਪਾਂ ਤਸੱਲੀ ਨਾਲ ਤੁਹਾਨੂੰ ਭਰਾ ਕੇ ਚੀਜ਼ ਦਿਖਾਤੀ ਆ, ਜਿੱਦਾਂ ਮਰਜ਼ੀ ਤਸੱਲੀ ਕਰੋ।
ਚੱਡਾ ਵੇਖੋ ਕਰਮ ਵਾਲੀ ਦਾ ਕਿੱਡਾ ਪੱਧਰ ਆ।
ਹਾਂ
ਹਾਂ ਤੇ ਚੋ ਇਹਨੂੰ ਦਿਹਾੜੀ ਦੀ ਭਾਵੇਂ ਜਿੰਨੀ ਮਰਜ਼ੀ ਲਓ ਕਰਮ ਵਾਲੀ ਨੂੰ, ਚੋਣ ਚਾਣ ਦਾ ਕੋਈ ਚੱਕਰ ਨਹੀਂ ਗਾ ਜੀ।
ਹਾਂ ਇੰਨੇ ਕਰਮ ਵਾਲੀ ਦਾ ਕੀ ਫਰੈਜੀ ਆ ਕਰਮ ਵਾਲੀ ਹੈ।
ਇੱਧਰ ਦੇਖੋ। ਹਾਂ
ਲੈ ਵੀ ਓਕੇ ਗੁਰਲਾਲ ਵੀਰੇ। ਸੋ ਇਹ ਦੋਸਤੋ ਅੱਜ ਚਾਰ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਤੇ ਆ, ਤਿੰਨ ਗੱਭਣ ਜਿਹੜੀਆਂ ਮੱਝਾਂ ਝੋਟੀਆਂ ਤੁਸੀਂ ਦੇਖੀਆਂ ਨੇ, ਸਾਫ ਸੁਥਰੇ ਪਸ਼ੂ ਆ। ਬਾਕੀ ਸਾਰੇ ਭਰਾ ਜਾਣਦੇ ਆ ਜਿਹੜੇ ਕਾਫੀ ਲੰਬੇ ਸਮੇਂ ਤੋਂ ਚਲੋ ਜੁੜੇ ਆ ਨਾਲ, ਪਸ਼ੂ ਲੈ ਕੇ ਜਾਂਦੇ ਆ ਰੂਟੀਨ ਦੇ ਵਿੱਚ।
ਇਹ ਸੰਧੂ ਸਾਹਿਬ ਪਾਉਣੀ ਉਤਰਾ ਆਪਾਂ ਕਰਮ ਵਾਲੀ ਸੈੱਟ ਕਰਕੇ ਹੀ।
ਹਾਂ।
ਚਲੋ ਕੋਈ ਨਹੀਂ, ਜੇ ਕੋਈ ਅੱਜ ਭੈਣ ਭਰਾ ਖਰੀਦੂਗਾ ਨਾ, ਉਤਰਾ ਵੇਚਣੀ ਪਝੱਤਰ ਅੱਸੀ ਹਜ਼ਾਰ ਦੀ।
ਹਾਂ।
ਅੱਜ ਦਾ ਮੁੱਲ ਜਿਹੜਾ ਦਾ ਪਾਤਾ ਜੇ ਆਪਾਂ ਜੈਸਨੋ ਵਾਲਾ, ਕਿਉਂ ਮੱਝਾਂ ਆਪਣੇ ਕੋਲ ਚਾਰ ਪੰਜ ਹੀ, ਜਿਹਨੇ ਵੀਡੀਓ ਪਾਉਣੀ ਵਿੱਚ ਦੋ ਵੇਖ ਗਈਆਂ ਤਾਂ ਮੈਂ ਕਿਹਾ ਚਲੋ ਪਾ ਦਿੰਦੇ ਆ।
ਹਾਂ। ਠੀਕ ਆ।
ਹਾਂ,
ਲੈ ਵੀ ਗੁਰਲਾਲ, ਇੱਕ ਨੰਬਰ ਆਪਣੇ ਵੀਰੇ ਕਰਦੇ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਹਾਂ।
ਇਹ ਨੰਬਰ ਤੇ ਕੋਈ ਭਰਾ ਕਨੈਕਟ ਕਰ ਸਕਦਾ ਆਪਣੇ ਨਾਲ।
ਲਓ ਵੀ ਇਹ ਦੋਸਤੋ ਨੰਬਰ ਕੰਟੈਕਟ ਚੱਲਣ ਡਿਆ ਸਕਰੀਨ ਦੇ ਉੱਪਰ, ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਗੱਲਬਾਤ ਸੀਗੀ, ਟੋਟਲ ਚਾਰ ਐਨੀਮਲ ਤੁਹਾਡੇ ਸਾਹਮਣੇ ਪੇਸ਼ ਕਰਤੇ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।